ਇਹ ਅਸੀਂ ਭਗਵੰਤ ਮਾਨ ਸਰਕਾਰ ਜੀ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਵੀ ਹਿੰਦੂਆਂ ਦੇ ਤਿਉਹਾਰ ਨੇ, ਉਹ ਰਾਜ ਪੱਧਰ ਤੇ ਕਿਉਂ ਨਹੀਂ ਮਨਾਏ ਜਾਂਦੇ? ਜਦੋਂ ਹੋਰ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ, ਮਾਣ ਕਰਦੇ ਹਾਂ ਉਹਨਾਂ ਦਾ ਵੀ ਹੋਰ ਧਰਮਾਂ ਨੂੰ ਸਤਿਕਾਰ ਦਿੱਤਾ ਜਾਂਦਾ, ਪਰ ਸਾਡੇ ਹਿੰਦੂ ਸਨਾਤਨ ਧਰਮ ਦੇ ਨਾਲ ਸੌਤੇਲਾ ਵਿਹਾਰ ਕਿਉਂ ਕੀਤਾ ਜਾਂਦਾ? ਚੌਥੇ ਦਰਜੇ ਦਾ ਵਿਹਾਰ ਕਿਉਂ ਕਰਦੇ ਹੋ? ਅਸੀਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਹੋਰ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ, ਸਾਡੇ ਹਿੰਦੂ ਸਨਾਤਨ ਧਰਮ ਦਾ ਵੀ ਸਤਿਕਾਰ ਕੀਤਾ ਜਾਵੇ।
ਕਮੇਟੀ ਵੱਲੋਂ ਇਹ ਮੰਗ ਰੱਖੀ ਗਈ ਹੈ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਪੰਦਰਾਂ ਫਰਵਰੀ ਨੂੰ, ਕਿ ਉਹਨੂੰ ਰਾਜ ਪੱਧਰ ਤੇ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਪ੍ਰਸ਼ਾਸਨ ਵੱਲੋਂ ਉਹਦਾ ਸਵਾਗਤ ਵੀ ਕੀਤਾ ਜਾਵੇ ਜਿੱਥੇ ਵੀ ਇਹ ਤਿਉਹਾਰ ਮਨਾਇਆ ਜਾ ਰਿਹਾ, ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਨੇ ਉਸ ਦਿਨ ਬੰਦ ਰੱਖੀਆਂ ਜਾਣ।
ਸਨਾਤਨ ਧਰਮ ਰੋਣ ਆਇਆ, ਕਿਉਂਕਿ ਕਹਿੰਦੇ ਰੋਣਾ ਤਾਂ ਪੈਂਦਾ ਹੀ ਹੈ ਜੇ ਮਾਂ ਕੋਲੋਂ ਦੁੱਧ ਪੀਣਾ ਹੋਵੇ। ਸਾਨੂੰ ਰੋਣਾ ਪੈ ਰਿਹਾ ਪੰਜਾਬ ਦੇ ਅੰਦਰ, ਲੁਧਿਆਣੇ ਦੇ ਅੰਦਰ। ਅਸੀਂ ਡੀਸੀ ਸਾਹਿਬ ਨੂੰ ਦੱਸਣ ਆਏ ਆ, ਮਹਾਰਾਜ ਪੰਜਾਬ 'ਚ ਅਸੀਂ ਲੋਕ ਵੀ ਹੈਗੇ ਆ। ਜਿੱਥੇ ਤੁਸੀਂ ਦੂਜੇ ਧਰਮਾਂ ਦਾ, ਸਮੁਦਾਇ ਦਾ ਸਨਮਾਨ ਕਰਦੇ ਹੋ, ਬੜੇ ਧੂਮਧਾਮ ਨਾਲ ਪ੍ਰੋਗਰਾਮ ਮਨਾਉਂਦੇ ਹੋ, ਵਧੀਆ ਗੱਲਾਂ, ਮਨਾਉਣੇ ਚਾਹੀਦੇ ਵੀ ਆ, ਪਰ ਸਾਡੀ ਵਾਰੀ ਸਾਡੀ ਵਾਰੀ ਅੱਖਾਂ ਬੰਦ ਤੇ ਮੂੰਹ ਬੰਦ ਕਿਉਂ ਕਰ ਲਿੱਤਾ ਜਾਂਦਾ ਵਾ?
ਅਸੀਂ ਲੋਕ ਪੰਜਾਬ ਨੂੰ ਟੈਕਸ, ਸਰਕਾਰ ਨੂੰ ਟੈਕਸ ਦਿੰਦੇ ਹਾਂ ਵੀ ਸਾਡੇ ਵੱਲ ਵੀ ਧਿਆਨ ਦਿੱਤਾ ਜਾਵੇ। ਜਿੱਥੇ ਤੁਸੀਂ ਸਰਕਾਰੀ ਖਜ਼ਾਨੇ ਵਿੱਚੋਂ ਸਾਰੇ ਧਰਮਾਂ ਦਾ ਤਿਉਹਾਰ ਮਨਾਉਂਦੇ ਹੋ, ਉੱਥੇ ਹਿੰਦੂ ਸਮਾਜ ਦਾ ਵੀ ਤਿਉਹਾਰ ਤੁਸੀਂ ਸਰਕਾਰੀ ਖਜ਼ਾਨੇ 'ਚ ਮਨਾਇਆ ਜਾਵੇ। ਭਗਵਾਨ ਭੋਲੇਨਾਥ ਦੀਆਂ ਸ਼ੋਭਾ ਯਾਤਰਾ ਨਿਕਲਦੀਆਂ ਪੰਜਾਬ ਭਰ ਦੇ ਵਿੱਚ ਵੀ, ਉਹਨਾਂ ਦਾ ਸਵਾਗਤ ਵੀ ਬੈਂਡ ਬਾਜੇ ਨਾਲ, ਮਾਨ ਸਨਮਾਨ ਨਾਲ, ਸ਼ਰਧਾਪੂਰਵਕ ਪ੍ਰਸ਼ਾਸਨ ਦੁਆਰਾ ਕੀਤਾ ਜਾਣਾ ਚਾਹੀਦਾ। ਇਹ ਗੱਲ ਸਾਨੂੰ ਕਹਿਣੀ ਪੈ ਰਹੀ ਹੈ ਨਾ, ਜ- ਅੰਦਰੋਂ ਨਾ ਜਲਾਲਤ ਹੀ ਹੋ ਰਹੀ ਹੈ ਵੀ।
ਜੈ ਸ਼੍ਰੀ ਰਾਮ ਜੀ। ਮੈਂ ਰਜੀਵ ਬੱਬਰ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ, ਜ਼ਿਲ੍ਹਾ ਪਟਿਆਲਾ ਸ਼ਹਿਰ ਤੋਂ ਆਏ ਹਾਂ ਅਸੀਂ। ਅੱਜ ਜਿਹੜਾ ਉਰੇ ਮੰਗ ਪੱਤਰ ਦਿੱਤਾ ਜਾ ਰਿਹਾ ਮਾਨਯੋਗ ਡੀਸੀ ਸਾਹਿਬ ਨੂੰ ਲੁਧਿਆਣਾ, ਇਹ ਅਸੀਂ ਭਗਵੰਤ ਮਾਨ ਸਰਕਾਰ ਜੀ ਨੂੰ ਅਪੀਲ ਕਰ ਰਹੇ ਹਾਂ ਕਿ ਜਿਹੜਾ ਵੀ ਹਿੰਦੂਆਂ ਦੇ ਤਿਉਹਾਰ ਨੇ, ਉਹ ਰਾਜ ਪੱਧਰ ਤੇ ਕਿਉਂ ਨਹੀਂ ਮਨਾਏ ਜਾਂਦੇ? ਜਦੋਂ ਹੋਰ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ, ਮਾਣ ਕਰਦੇ ਹਾਂ ਉਹਨਾਂ ਦਾ ਵੀ ਹੋਰ ਧਰਮਾਂ ਨੂੰ ਸਤਿਕਾਰ ਦਿੱਤਾ ਜਾਂਦਾ, ਪਰ ਸਾਡੇ ਹਿੰਦੂ ਸਨਾਤਨ ਧਰਮ ਦੇ ਨਾਲ ਸੌਤੇਲਾ ਵਿਹਾਰ ਕਿਉਂ ਕੀਤਾ ਜਾਂਦਾ? ਚੌਥੇ ਦਰਜੇ ਦਾ ਵਿਹਾਰ ਕਿਉਂ ਕਰਦੇ ਹੋ? ਅਸੀਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਹੋਰ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ, ਸਾਡੇ ਹਿੰਦੂ ਸਨਾਤਨ ਧਰਮ ਦਾ ਵੀ ਸਤਿਕਾਰ ਕੀਤਾ ਜਾਵੇ। ਉਹਦੇ ਲਈ ਕਿਉਂ ਹਿੰਦੂ ਸਮਾਜ ਨੂੰ ਹਰ ਵਾਰ ਸੜਕਾਂ ਤੇ ਉਤਰਨਾ ਪੈਂਦਾ ਹੈ? ਕਿਉਂ ਉਸ ਤੋਂ ਪਹਿਲਾਂ ਉਹ ਸਾਡੀ ਮੰਗਾਂ ਪੂਰੀਆਂ ਕਿਉਂ ਨਹੀਂ ਕਰਦੇ? ਇਸ ਲਈ ਅਸੀਂ ਲੁਧਿਆਣਾ ਸ਼ਹਿਰ ਆਏ ਹਾਂ। ਅੱਜ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜਾ ਮਹਾਸ਼ਿਵਰਾਤਰੀ ਦਾ ਉਤਸਵ ਹੈ, ਉਹਦੇ ਵਿੱਚ ਧੂਮ-ਧਾਮ ਦੇ ਨਾਲ ਸੱਭਿਆਚਾਰਕ ਮੇਲੇ ਜਿਵੇਂ ਮਨਾਏ ਜਾਂਦੇ ਨੇ, ਪੂਰਾ ਪ੍ਰਬੰਧ ਕਰਕੇ, ਰਾਜਕੀय ਪ੍ਰਬੰਧ ਕਰਕੇ ਸਾਡੇ ਜਿਹੜੇ ਤਿਉਹਾਰ ਨੇ ਮਨਾਏ ਜਾਣ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਡੀਸੀ ਸਾਹਿਬ ਜੀ ਕੋ ਰੋਣ ਆਇਆ, ਸਨਾਤਨ ਧਰਮ ਰੋਣ ਆਇਆ, ਕਿਉਂਕਿ ਕਹਿੰਦੇ ਰੋਣਾ ਤਾਂ ਪੈਂਦਾ ਹੀ ਹੈ ਜੇ ਮਾਂ ਕੋਲੋਂ ਦੁੱਧ ਪੀਣਾ ਹੋਵੇ। ਸਾਨੂੰ ਰੋਣਾ ਪੈ ਰਿਹਾ ਪੰਜਾਬ ਦੇ ਅੰਦਰ, ਲੁਧਿਆਣੇ ਦੇ ਅੰਦਰ। ਅਸੀਂ ਡੀਸੀ ਸਾਹਿਬ ਨੂੰ ਦੱਸਣ ਆਏ ਆ, ਮਹਾਰਾਜ ਪੰਜਾਬ 'ਚ ਅਸੀਂ ਲੋਕ ਵੀ ਹੈਗੇ ਆ। ਜਿੱਥੇ ਤੁਸੀਂ ਦੂਜੇ ਧਰਮਾਂ ਦਾ, ਸਮੁਦਾਇ ਦਾ ਸਨਮਾਨ ਕਰਦੇ ਹੋ, ਬੜੇ ਧੂਮਧਾਮ ਨਾਲ ਪ੍ਰੋਗਰਾਮ ਮਨਾਉਂਦੇ ਹੋ, ਵਧੀਆ ਗੱਲਾਂ, ਮਨਾਉਣੇ ਚਾਹੀਦੇ ਵੀ ਆ, ਪਰ ਸਾਡੀ ਵਾਰੀ ਸਾਡੀ ਵਾਰੀ ਅੱਖਾਂ ਬੰਦ ਤੇ ਮੂੰਹ ਬੰਦ ਕਿਉਂ ਕਰ ਲਿੱਤਾ ਜਾਂਦਾ ਵਾ? ਇਹੀ ਅੱਜ ਜਗਾਉਣ ਦੀ ਪ੍ਰਯਾਸ ਕਰ ਰਹੇ ਆ। ਹਿੰਦੂ ਜਾਗੋ ਕੋਰ ਕਮੇਟੀ ਔਰ ਸ਼ਹਿਰ ਦੇ ਸਾਰੇ ਹਿੰਦੂ ਲੀਡਰ ਅੱਜ ਤੁਹਾਡੇ ਸਾਹਮਣੇ ਪਹੁੰਚੇ ਹੀ ਆ ਵੀ ਜਗਾਉਣ ਦੀ ਕੋਸ਼ਿਸ਼ ਕਰ ਰਹੇ ਆ ਅਸੀਂ ਵੀ ਸਾਡੀ ਵਾਰੀ ਅੱਖਾਂ ਤੇ ਕੰਨ ਕਿਉਂ ਬੰਦ ਕਰ ਲਿੱਤੇ ਜਾਂਦੇ ਨੇ।
ਮੁੱਖ ਮੰਗ ਸਾਡੀ ਮਹਾਸ਼ਿਵਰਾਤਰੀ ਜੀ, ਭੋਲੇਨਾਥ ਜੀ ਦਾ ਵਿਆਹ ਆ ਰਿਹਾ ਪੰਦਰਾਂ ਤਰੀਕ ਨੂੰ, ਸਾਰੇ ਵਿਸ਼ਵ ਨੇ ਮਨਾਣਾ। ਇਸੀ ਇਹ ਨਹੀਂ ਵੀ ਸਾਡੇ ਸਮਾਜ ਦੇ ਲੋਕ ਮਨਾ ਨਹੀਂ ਸਕਦੇ, ਮਨਾਉਂਦੇ ਆਪਣੇ ਤੌਰ ਤੇ, ਲੰਗਰ ਵੀ ਲਾਉਂਦੇ ਆ, ਪ੍ਰੋਗਰਾਮ, ਜਗਰਾਤੇ, ਹਰ ਚੀਜ਼ ਹੁੰਦੀ ਆ, ਪਰ ਸਾਨੂੰ ਕਿਤੇ ਨਾ ਕਿਤੇ ਪਿੰਚ ਹੁੰਦੀ ਆ ਉਹ ਚੀਜ਼ ਜਿਹਦੇ ਪੰਜਾਬ ਦੇ ਅੰਦਰ ਸਾਰੇ ਸਮੁਦਾਇਆਂ ਦੇ ਤਿਉਹਾਰ ਮਨਾਏ ਜਾਂਦੇ ਨੇ, ਪਰ ਸਾਡੀ ਵਾਰੀ ਸਾਡੀ ਵਾਰੀ ਕਿਉਂ ਬੰਦ ਕਰ ਲਿੱਤੀਆਂ ਜਾਂਦੀਆਂ ਨੇ ਅੱਖਾਂ? ਸਾਡੀ ਵਾਰੀ ਕਿਉਂ ਆਪਣੇ ਕੰਨ ਬੰਦ ਕਰ ਲਿੱਤੇ ਜਾਂਦੇ ਨੇ? ਅਸੀਂ ਅੱਜ ਦੱਸਣ ਆਇਆ ਮਹਾਰਾਜ, ਅੱਜ ਤੱਕ ਤਾਂ ਅਸੀਂ ਹੱਥ ਜੋੜ ਰਹੇ ਹਾਂ। ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਨੇ, ਸ਼ਾਇਦ ਸਾਨੂੰ ਆਹ ਸੁੰਗਲ ਦਾ ਕਮਾਲ ਨਾ ਦਿਖਾਣਾ ਪਵੇ ਤੁਹਾਨੂੰ, ਕਿਉਂਕਿ ਇਸ ਉਂਗਲ ਨਾਲ ਹੀ ਵੋਟ ਪੈਂਦੀ ਹੈ, ਮਤ ਦਾ ਦਾਨ ਅਸੀਂ ਇਸ ਉਂਗਲ ਨਾਲ ਹੀ ਕਰਦੇ ਹਾਂ। ਫਿਰ ਉਦੋਂ ਦੱਸਾਂਗੇ ਵੀ ਸਾਡੇ 'ਚ ਕੀ ਸ਼ਕਤੀ ਹੈ, ਸਾਡੇ 'ਚ ਕੀ ਏਕਤਾ ਵਾ। ਜੈ ਸ਼੍ਰੀ ਰਾਮ।
ਥੋੜਾ ਨੀਚੇ ਤਾਂ ਕਰ ਲਓ। ਲੁਧਿਆਣਾ ਡੀਸੀ ਦਫ਼ਤਰ ਪਹੁੰਚੇ ਹੋ ਭਗਵਾ ਮਾਰਚ ਲੈ ਕੇ, ਕੀ ਕਰ
ਸ਼ਰਮ ਦੀ ਗੱਲ ਹੈ, ਪਹਿਲੀ ਗੱਲ ਤਾਂ ਕਹਾਂ ਮੈਨੂੰ ਤਾਂ ਆਪਣੇ ਆਪ ਤੋਂ ਨਫ਼ਰਤ ਜੀ ਹੋ ਰਹੀ ਹੈ। ਸਾਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਕਹਿਣਾ ਪੈ ਰਿਹਾ ਵੀ ਪੰਜਾਬ 'ਚ ਅਸੀਂ ਵੀ ਹੈਗੇ ਆ। ਅਸੀਂ ਜਦ ਕਿ ਪੰਜਾਬ 'ਚ ਬਿਆਲੀ ਤਰਤਾਲੀ ਪਰਸੈਂਟ ਹਿੰਦੂ ਸਮਾਜ ਦੀ ਆਬਾਦੀ ਕਹਿੰਦੇ ਨੇ, ਮੈਂ ਤਾਂ ਅੜਤਾਲੀ ਸੱਠ ਕਹਿੰਦਾ, ਸਰਕਾਰੀ ਆંકੜਾ ਕਹਿੰਦਾ ਬਿਆਲੀ ਪਰਸੈਂਟ ਹੈਗੇ ਆ। ਫਿਰ ਵੀ ਸਾਨੂੰ ਪੰਜਾਬ ਸਰਕਾਰ ਨੂੰ ਇਹ ਕਹਿਣਾ ਪੈਂਦਾ ਵੀ ਪੰਜਾਬ 'ਚ ਅਸੀਂ ਵੀ ਹੈਗੇ ਆ। ਅਸੀਂ ਲੋਕ ਪੰਜਾਬ ਨੂੰ ਟੈਕਸ, ਸਰਕਾਰ ਨੂੰ ਟੈਕਸ ਦਿੰਦੇ ਆ ਵੀ ਸਾਡੇ ਵੱਲ ਵੀ ਧਿਆਨ ਦਿੱਤਾ ਜਾਵੇ। ਜਿੱਥੇ ਤੁਸੀਂ ਸਰਕਾਰੀ ਖਜ਼ਾਨੇ ਵਿੱਚੋਂ ਸਾਰੇ ਧਰਮਾਂ ਦਾ ਤਿਉਹਾਰ ਮਨਾਉਂਦੇ ਹੋ, ਉੱਥੇ ਹਿੰਦੂ ਸਮਾਜ ਦਾ ਵੀ ਤਿਉਹਾਰ ਤੁਸੀਂ ਸਰਕਾਰੀ ਖਜ਼ਾਨੇ 'ਚ ਮਨਾਇਆ ਜਾਵੇ। ਭਗਵਾਨ ਭੋਲੇਨਾਥ ਦੀਆਂ ਸ਼ੋਭਾ ਯਾਤਰਾ ਨਿਕਲਦੀਆਂ ਪੰਜਾਬ ਭਰ ਦੇ ਵਿੱਚ ਵੀ ਉਹਨਾਂ ਦਾ ਸਵਾਗਤ ਵੀ ਬੈਂਡ ਬਾਜੇ ਨਾਲ, ਮਾਨ ਸਨਮਾਨ ਨਾਲ, ਸ਼ਰਧਾਪੂਰਵਕ ਪ੍ਰਸ਼ਾਸਨ ਦੁਆਰਾ ਕੀਤਾ ਜਾਣਾ ਚਾਹੀਦਾ। ਇਹ ਗੱਲ ਸਾਨੂੰ ਕਹਿਣੀ ਪੈ ਰਹੀ ਹੈ ਨਾ, ਅੰਦਰੋਂ ਨਾ ਜਲਾਲਤ ਹੀ ਹੋ ਰਹੀ ਹੈ ਵੀ ਮੈਨੂੰ ਮੈਂ ਪੰਜਾਬ ਵਿੱਚ ਧਰਤੀ ਤੇ ਜਨਮ ਲਿੱਤਾ, ਮੈਂ ਕੀ ਮੇਰੇ ਸਾਥੀਆਂ ਨੇ ਜਾਂ ਪੰਜਾਬ 'ਚ ਅੜਤਾਲੀ ਪਰਸੈਂਟ ਆਬਾਦੀ, ਉਹਨਾਂ ਨੇ ਪੰਜਾਬ ਦੀ ਧਰਤੀ ਤੇ ਜਨਮ ਲਿੱਤਾ ਵਾ, ਪਰ ਉਹਨਾਂ ਨੂੰ ਵੀ ਇਹ ਕਹਿਣਾ ਪੈ ਰਿਹਾ, ਸਰਕਾਰ ਨੂੰ ਕਹਿਣਾ ਪੈ ਰਿਹਾ, ਭਗਵੰਤ ਮਾਨ ਜੀ ਹਿਲਾਣਾ ਪੈ ਰਿਹਾ, ਝੁਲਾਉਣਾ ਪੈ ਰਿਹਾ ਵੀ ਪੰਜਾਬ 'ਚ ਅਸੀਂ ਵੀ ਹੈਗੇ ਆ, ਸਾਡੇ ਵੱਲ ਵੀ ਧਿਆਨ ਦਿਓ, ਸਾਡੇ ਵੱਲ ਵੀ ਨਿਗਾਹ ਮਾਰੋ।
ਜੈਕਾਰਾ ਵੀਰ ਬਜਰੰਗੇ। ਕੀ ਆਸ਼ਵਾਸਨ ਮਿਲਿਆ, ਕੀ ਪ੍ਰਮੁੱਖ ਮੰਗ ਕੀ ਸੀ?
ਮੰਗ ਤਾਂ ਪਹਿਲੀ ਇੱਕੋ ਹੀ ਹੈ ਵੀ ਹਿੰਦੂਆਂ ਸਮਾਜ ਹਿੰਦੂ ਸਮਾਜ ਦੇ ਤਿਉਹਾਰ ਪੰਜਾਬ ਸਰਕਾਰ ਦੁਆਰਾ ਕਿਉਂ ਨਹੀਂ ਮਨਾਏ ਜਾਂਦੇ? ਪੰਜਾਬ ਸਰਕਾਰ ਪੰਜਾਬ ਸਰਕਾਰ ਨੂੰ ਹਿੰਦੂ ਸਮਾਜ ਬੜਾ ਵੱਡਾ ਟੈਕਸ ਦਿੰਦਾ, ਜਦੋਂ ਸਾਡੇ ਤਿਉਹਾਰ ਮਨਾਉਣ ਦੀ ਵਾਰੀ ਆਉਂਦੀ ਉਸ ਲਈ ਚੁੱਪ ਕਿਉਂ ਕਰ ਜਾਂਦੇ ਨੇ? ਦੂਜੀ ਗੱਲ ਵੀ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਭਗਵਾਨ ਭੋਲੇਨਾਥ ਦੀ ਸ਼ੋਭਾ ਯਾਤਰਾ ਨਿਕਲੀ, ਉਹਨਾਂ ਦਾ ਭਰਵਾਂ ਸਵਾਗਤ ਪ੍ਰਸ਼ਾਸਨ ਦੁਆਰਾ ਕੀਤਾ ਜਾਣਾ ਚਾਹੀਦਾ। ਤੀਜੀ ਗੱਲ, ਪੰਜਾਬ ਦੇ ਵਿੱਚ ਐਸੇ ਕਈ ਇਤਿਹਾਸਿਕ ਸਥਾਨ ਨੇ, ਉਹਨਾਂ ਦਾ ਸੌਂਦਰਯਕਰਨ ਦੇ ਲਈ ਆਰਥਿਕ ਪੈਕੇਜ ਕੋਸ਼ਿਸ਼ ਕੀਤਾ ਜਾਵੇ।
ਕਮੇਟੀ ਵੱਲੋਂ ਕੋਈ ਨਹੀਂ ਕੋਈ ਨਹੀਂ ਕਮੇਟੀ ਵੱਲੋਂ ਇਹ ਮੰਗ ਰੱਖੀ ਗਈ ਹੈ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਪੰਦਰਾਂ ਫਰਵਰੀ ਨੂੰ, ਕਿ ਉਹਨੂੰ ਰਾਜ ਪੱਧਰ ਤੇ ਵਧੀਆ ਤਰੀਕੇ ਨਾਲ ਮਨਾਇਆ ਜਾਵੇ, ਪ੍ਰਸ਼ਾਸਨ ਵੱਲੋਂ ਉਹਦਾ ਸਵਾਗਤ ਵੀ ਕੀਤਾ ਜਾਵੇ ਜਿੱਥੇ ਵੀ ਇਹ ਤਿਉਹਾਰ ਮਨਾਇਆ ਜਾ ਰਿਹਾ, ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਨੇ ਉਸ ਦਿਨ ਬੰਦ ਰੱਖੀਆਂ ਜਾਣ।
ਇਹ ਜੀ, ਇਹ ਪਹੁੰਚਾਓਗੇ, ਸਰਕਾਰ ਤੱਕ ਪਹੁੰਚਾਓਗੇ?
ਹਾਂਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਹਦਾ ਫੈਸਲਾ ਜਿਹੜਾ ਹੈ ਸਰਕਾਰ ਪੱਧਰ ਤੇ ਲਿਆ ਜਾਣਾ ਹੈ। ਅਸੀਂ ਡੀਸੀ ਦਫ਼ਤਰ ਵੱਲੋਂ ਇਹ ਸਾਰੀਆਂ ਡਿਮਾਂਡਸ ਜਿਹੜੀਆਂ ਨੇ ਇਹ ਸਰਕਾਰ ਦੇ ਪੱਧਰ ਤੇ ਰੇਜ਼ ਕਰਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਵੀ ਇਹਦਾ ਹੱਲ ਕੱਢਿਆ ਜਾਣਾ ਉਹ ਸਰਕਾਰ ਦੇ ਪੱਧਰ ਤੋਂ ਸਾਨੂੰ ਡਾਇਰੈਕਸ਼ਨਸ ਆ ਜਾਣਗੀਆਂ, ਜਿਵੇਂ ਡਾਇਰੈਕਸ਼ਨਸ ਆਉਣਗੀਆਂ ਉਵੇਂ ਹੀ ਕੀਤਾ ਜਾਊਗਾ।
ਹਮ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦੀ ਤਿਆਰੀ ਹੈ ਸ਼ਿਵਰਾਤਰੀ ਨੂੰ ਮਨਾਉਣ ਦੀ ਹਲੇ ਤੱਕ?
ਨਹੀਂ, ਬਿਲਕੁਲ, ਹਮੇਸ਼ਾ ਹੀ ਜਦੋਂ ਵੀ ਇਹਨਾਂ ਦੇ ਜਿਵੇਂ ਇਹ ਯਾਤਰਾ ਕੱਢਦੇ ਨੇ ਜਾਂ ਕੁਝ ਵੀ ਜਿਹੜੇ ਰਿਲੀਜੀਅਸ ਪ੍ਰੋਗਰਾਮਸ ਮਨਾਉਂਦੇ ਨੇ, ਉਹਦੇ ਲਈ ਬਕਾਇਦਾ ਸਾਡੇ ਵੱਲੋਂ ਪ੍ਰੋਗਰਾਮ ਇਸ਼ੂ ਹੁੰਦਾ, ਸਿਕਿਉਰਿਟੀ ਦੇ ਮੱਦੇਨਜ਼ਰ, ਟ੍ਰੈਫਿਕ ਦੇ ਮੱਦੇਨਜ਼ਰ ਸਾਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਕੀਤੇ ਜਾਂਦੇ ਨੇ, ਇਸ ਵਾਰੀ ਵੀ ਕੀਤੇ ਜਾਣਗੇ। ਠੀਕ ਹੈ।